ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਆਗੂ ਕਿਸਾਨ ਮਜ਼ਦੂਰ ਮੋਰਚਾ, ਸੂਬਾ ਜਨਰਲ ਸਕੱਤਰ ਕਿਸਾਨ ਮਜ਼ਦੂਰ ਹਿੱਤਕਾਰੀ ਸਭਾ ਪੰਜਾਬ ਤੋਂ ਓਂਕਾਰ ਸਿੰਘ ਪੁਰਾਣਾ ਭੰਗਾਲਾ। ਮੇਰੇ ਕੋਲ ਖੜੇ ਆ ਸਾਡੀ ਜਥੇਬੰਦੀ ਦੇ ਪ੍ਰਧਾਨ ਬਾਪੂ ਬਲਕਾਰ ਸਿੰਘ ਜੀ ਮੱਲੀ, ਸੀਨੀਅਰ ਮੀਤ ਪ੍ਰਧਾਨ ਸ਼ਮਿੰਦਰ ਸਿੰਘ ਸ਼ੰਨੀ ਨੰਦ ਸਿੰਘ, ਸੂਬੇਦਾਰ ਰਜਿੰਦਰ ਸਿੰਘ ਕੁੱਲੀਆਂ ਤੇ ਹੋਰ ਦਰਜਾ ਬਦਰਜਾ ਸਾਡੀ ਜਥੇਬੰਦੀ ਦੇ ਆਗੂ ਸਾਹਿਬਾਨ ਤੇ ਵਰਕਰ ਵੀਰਾਂ ਦੀ ਅੱਜ ਮੀਟਿੰਗ ਜ਼ਿਲ੍ਹਾ ਹੁਸ਼ਿਆਰਪੁਰ ਦੀ ਤਹਿਸੀਲ ਮੁਕੇਰੀਆਂ ਦੀ ਦਾਣਾ ਮੰਡੀ ਭੰਗਾਲਾ ਦੇ ਵਿੱਚ ਹੋਈ ਹੈ ਤੇ ਵੱਖ-ਵੱਖ ਮਸਲਿਆਂ ਦੇ ਉੱਤੇ, ਜਿਹਨਾਂ ਮਸਲਿਆਂ ਦੇ ਉੱਤੇ ਚਰਚਾ ਕੀਤੀ, ਉਹਨਾਂ ਦੇ ਵਿੱਚ ਮੰਡੀਆਂ ਜਿਹੜੀਆਂ ਹੈ ਦੇ ਵਿੱਚ ਜਿਹੜੀ ਝੋਨੇ ਦੀ ਖਰੀਦ ਹੈ ਉਹ ਇੱਕ ਆਪਣੇ ਜਿਹੜੀ ਅਕਤੂਬਰ ਹੈ ਉਹਦੇ ਤੋਂ ਸ਼ੁਰੂ ਕੀਤੀ ਜਾਵੇ। ਅਗਲੀ ਗੱਲ, ਪਰਮਲ ਦਾ ਜਿਹੜਾ ਰੇਟ ਹੈ ਉਹ ਪੂਰਾ ਦਿੱਤਾ ਜਾਵੇ ਤੇ ਪ੍ਰਾਈਵੇਟ ਖਰੀਦਦਾਰਾਂ ਵੱਲੋਂ ਮੰਡੀਆਂ ਦੇ ਵਿੱਚ ਜਿਹੜੀ ਕਿਸਾਨਾਂ ਦੀ ਲੁੱਟ ਕੀਤੀ ਜਾ ਰਹੀ ਹੈ, ਉਹ ਲੁੱਟ ਸਰਕਾਰ ਜਿਹੜੀ ਆ ਉਸ ਲੁੱਟ ਨੂੰ ਬੰਦ ਕਰਵਾਵੇ। ਉਸ ਤੋਂ ਅਗਲੀ ਗੱਲ, ਸਰਕਾਰੀ ਹਸਪਤਾਲ ਮੁਕੇਰੀਆਂ ਦੇ ਵਿੱਚੋਂ ਠੇਕੇਦਾਰ ਵੱਲੋਂ ਧੱਕੇਸ਼ਾਹੀ ਕਰਦਿਆਂ ਜਿਹੜਾ ਜਬਰੀ ਜਿਹੜਾ ਆ ਬੀਬੀ ਹਰਬੰਸ ਦੇਵੀ ਨੂੰ ਨੌਕਰੀ ਤੋਂ ਹਟਾ ਦਿੱਤਾ ਗਿਆ ਸੀ ਪਿਛਲੇ ਸਮੇਂ ਦੇ ਵਿੱਚ। ਅਸੀਂ ਮਾਣਯੋਗ ਏਡੀਸੀ ਰਾਹੁਲ ਚਾਬਾ ਜੀ ਨੂੰ ਵੀ ਇਸ ਸੰਬੰਧੀ ਮੰਗ ਪੱਤਰ ਦੇ ਚੁੱਕੇ ਹਾਂ ਤੇ ਸਾਡੀ ਫਿਰ ਤੋਂ ਇਹ ਪ੍ਰਸ਼ਾਸਨ ਨੂੰ ਤੇ ਪੰਜਾਬ ਸਰਕਾਰ ਨੂੰ ਇਹ ਚੇਤਾਵਨੀ ਹੈ ਕਿ ਬੀਬੀ ਹਰਬੰਸ ਕੌਰ ਦੇਵੀ ਨੂੰ ਨੌਕਰੀ ਦੇ ਉੱਤੇ ਜਿਹੜਾ ਬਹਾਲ ਕੀਤਾ ਜਾਵੇ। ਅਗਲੀ ਗੱਲ, ਲਾਲ ਸਿੰਘ ਪੁੱਤਰ ਬੂਆ ਸਿੰਘ ਪਿੰਡ ਮੋਤਲਾ ਨੂੰ ਪਾਵਰਕਾਮ ਨੇ ਜਿਹੜਾ ਮੋਟਰ ਦੇ ਕਨੈਕਸ਼ਨ ਸੰਬੰਧੀ ਜੁਰਮਾਨਾ ਕੀਤਾ ਹੈ, ਉਹਨੂੰ ਤੁਰੰਤ ਜਿਹੜਾ ਆ ਉਹ ਰੱਦ ਕੀਤਾ ਜਾਵੇ। ਸੋ ਕਿਸਾਨ ਮਜ਼ਦੂਰ, ਅਗਲੀ ਗੱਲ, ਕਿਸਾਨ ਮਜ਼ਦੂਰ ਮੋਰਚੇ ਦਾ ਸਾਡਾ ਜਿਹੜਾ ਸ਼ੰਭੂ ਬਾਰਡਰ ਤੇ ਸਾਡਾ ਮੋਰਚਾ ਤੇਰਾਂ ਫਰਵਰੀ ਤੋਂ ਸ਼ੰਭੂ ਤੇ ਖਨੌਰੀ ਬਾਰਡਰ ਦੇ ਉੱਤੇ ਚੱਲ ਰਿਹਾ ਹੈ, ਉਸ ਮੋਰਚੇ ਤੋਂ ਸਾਰੇ ਭਾਰਤ ਦੇ ਵਿੱਚ ਇੱਕ ਸੁਨੇਹਾ ਲਾਇਆ ਗਿਆ ਕਿਸਾਨ ਮਜ਼ਦੂਰ ਭਰਾਵਾਂ ਨੂੰ ਕਿ ਤਿੰਨ ਅਕਤੂਬਰ ਨੂੰ ਸਾਢੇ ਬਾਰਾਂ ਵਜੇ ਤੋਂ ਲੈ ਕੇ ਢਾਈ ਵਜੇ ਤੱਕ ਸਾਰੇ ਭਾਰਤ ਦੇ ਵਿੱਚ ਰੇਲ ਦਾ ਚੱਕਾ ਜਾਮ ਕੀਤਾ ਜਾਵੇਗਾ। ਇਹ ਰੇਲ ਦਾ ਚੱਕਾ ਜਾਮ ਲਖੀਮਪੁਰ ਦੇ ਵਿੱਚ ਜਿਹੜੇ ਸਾਡੇ ਕਿਸਾਨ ਭਰਾ ਅਜੇ ਮਿਸ਼ਰਾ ਟੈਨੀ ਦੇ ਮੁੰਡੇ, ਮੁੰਡੇ ਨਹੀਂ ਗੁੰਡੇ ਨੇ, ਅਸ਼ੀਸ਼ ਮਿਸ਼ਰੇ ਨੇ ਜਿਹੜਾ ਟਾਇਰਾਂ ਦੇ ਥੱਲੇ, ਥਾਰ ਜੀਪ ਦੇ ਟਾਇਰਾਂ ਥੱਲੇ ਦੇ ਕੇ ਸ਼ਹੀਦ ਕਰ ਦਿੱਤੇ ਸੀ ਤੇ ਆਪਣੇ ਸ਼ੰਭੂ ਬਾਰਡਰ ਦੇ ਉੱਤੇ ਜਿਹੜੇ ਸਾਡੇ ਕਿਸਾਨ ਭਰਾ ਅੱਥਰੂ ਗੈਸ ਦੇ ਗੋਲੇ ਤੇ ਪੱਕੀਆਂ ਗੋਲੀਆਂ ਮਾਰ ਕੇ ਹਰਿਆਣਾ ਸਰਕਾਰ ਨੇ ਜਿਹੜੇ ਕੇਂਦਰ ਸਰਕਾਰ ਦੇ ਇਸ਼ਾਰੇ ਦੇ ਉੱਤੇ ਫੱਟੜ ਕੀਤੇ। ਸਾਡਾ ਪੁੱਤ ਸ਼ੁਭਕਰਨ ਸਿੰਘ ਖਨੌਰੀ ਬਾਰਡਰ ਦੇ ਉੱਤੇ ਗੋਲੀ ਮਾਰ ਕੇ ਸ਼ਹੀਦ ਕੀਤਾ। ਪ੍ਰਿਤਪਾਲ ਸਿੰਘ ਨੂੰ ਬੋਰੀ ਦੇ ਵਿੱਚ ਪਾ ਕੇ ਜਿਹੜਾ ਸੀ ਉਹ ਮਾਰਿਆ, ਉਹਦੀਆਂ ਲੱਤਾਂ ਤੋੜੀਆਂ, ਉਹਦੀਆਂ ਮਤਲਬ ਉਹਦਾ ਜਬਾੜਾ ਤੋੜ ਦਿੱਤਾ, ਉਹਦਾ ਸਿਰ ਪਾੜਿਆ। ਤੇ ਅੱਜ ਤੱਕ ਜਿਹੜੀ ਸਰ ਕੇਂਦਰ ਦੀ ਸਰਕਾਰ ਹੈ, ਇੱਕ ਤਾਨਾਸ਼ਾਹ, ਇੱਕ ਜਾਬਰ ਸਰਕਾਰ ਹੈ, ਜਿਹਨੂੰ ਅਸੀਂ ਔਰੰਗਜ਼ੇਬ ਵਰਗੀ, ਹਿਟਲਰ ਵਰਗੀ, ਜਨਰਲ ਡਾਇਰ ਵਰਗੀ ਸਰਕਾਰ ਜਿਹੜੀ ਆ ਉਹ ਕਹਿੰਦੇ ਆ। ਸੋ ਇਸ ਕਰਕੇ ਉਹਨਾਂ ਆਪਣੇ ਕਿਸਾਨ ਭਰਾਵਾਂ ਦੇ ਉੱਤੇ ਹੋਏ ਜ਼ਬਰ ਦੇ ਵਿਰੁੱਧ ਜਿਹੜਾ ਅਸੀਂ ਰੇਲ ਦਾ ਚੱਕਾ ਜਾਮ ਕਰਨਾ, ਸਾਰੇ ਭਾਰਤ ਦੇ ਵਿੱਚ ਅਸੀਂ ਉਸ ਰੇਲ ਦਾ ਦੀ ਚੱਕਾ ਜਾਮ ਦੀ ਕਾਲ ਨੂੰ ਜਿਹੜਾ ਆ ਭੰਗਾਲਾ ਰੇਲਵੇ ਸਟੇਸ਼ਨ ਦੇ ਉੱਤੇ ਰੇਲ ਦਾ ਚੱਕਾ ਜਾਮ ਕਰਕੇ ਜਿਹੜਾ ਉਹ ਸਫਲ ਬਣਾਵਾਂਗੇ। ਸੋ ਸਾਡੀ ਕਿਸਾਨ ਮਜ਼ਦੂਰ ਹਿੱਤਕਾਰੀ ਸਭਾ ਪੰਜਾਬ ਵੱਲੋਂ, ਵਾਟਰ ਸਪਲਾਈ ਸੈਨੀਟੇਸ਼ਨ ਵਿਭਾਗ ਪੰਜਾਬ ਵੱਲੋਂ, ਮਿਸ਼ਲ ਸ਼੍ਰੋਮਣੀ ਭਗਤ ਧੰਨਾ ਜੀ ਤਰਨਾ ਦਲ ਪੰਜਾਬ ਭਾਰਤ ਵੱਲੋਂ ਜਿਹੜੀ ਆ ਉਹ ਬੇਨਤੀ ਹੈ ਕਿਸਾਨ ਤੇ ਮਜ਼ਦੂਰ ਭਰਾਵਾਂ ਨੂੰ, ਤਿੰਨ ਅਕਤੂਬਰ ਨੂੰ ਠੀਕ ਜਿਹੜਾ ਗਿਆਰਾਂ ਵਜੇ ਤੁਸੀਂ ਹੁੰਮ ਹਮਾ ਕੇ ਦਾਣਾ ਮੰਡੀ ਭੰਗਾਲਾ ਦੇ ਵਿੱਚ ਪਹੁੰਚ ਜਾਣਾ, ਤਾਂ ਜੋ ਅਸੀਂ ਜਿਹੜਾ ਆ ਤਿੰਨ ਅਕਤੂਬਰ ਨੂੰ ਦੋ ਘੰਟੇ ਦੀ ਰੇਲ ਦਾ ਜਿਹੜਾ ਚੱਕਾ ਜਾਮ ਹੈ ਉਹਨੂੰ ਸਫਲ ਬਣਾ ਸਕੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਨਿਹਾਲ।
ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।